ਜਿਵੇਂ ਬੁੜੀਆਂ ਨਮਾਰੀ ਉਡਾਉਂਦੀਆਂ ਹੁੰਦੀਆਂ, ਐ ਲੱਗਦਾ ਲੌਕ ਮਗਰਲੇ ਪਾਸੋਂ ਟਰਾਲੀ ਦਾ।
ਹਾਂਜੀ, 10 ਸਾਲਾਂ ਦੀ ਗਰੰਟੀ ਦੂੰ, 3 ਸਾਲ ਦੀ ਪੰਪ ਦੀ ਦੂੰ।
ਠੀਕ ਆ, 3 ਸਾਲ ਦੀ ਪੰਪ ਦੀ ਗਰੰਟੀ ਆ, 10 ਸਾਲ ਦੀ ਹਿੱਸੇ ਦੀ ਗਰੰਟੀ ਆ।
ਵਜਨ ਇਹਦਾ 17 ਕੁਇੰਟਲ ਉਤਰੂਗਾ ਜੀ।
ਠੀਕ ਆ, 17 ਕੁਇੰਟਲ ਵਜਨ ਆ ਮਿੱਤਰੋ ਇਹਦਾ। ਤੇ ਇਹ ਸਾਰਾ ਟਾਟਾ ਦਾ ਲੋਹਾ ਲੱਗਿਆ ਵਾ।
ਟਾਟਾ ਦਾ ਜੀ ਇਹਨੂੰ ਵੀ।
ਤੇ ਅੰਦਰਲੀ ਸਾਈਡ ਦੇਖ ਸਕਦੇ ਹੋ, ਜਾਲੀ ਜੂਲੀ ਪੂਰੀ ਲੱਗੀ ਵੀ ਆ ਮਿੱਤਰੋ।
ਸਾਰੀ ਇਹ ਵੀ।
ਮੈਂ ਕਹਿ ਰਹੀ ਬਾਈ ਬਾਬਲੀ ਤੋਂ ਟਰਾਲੀ ਲਿਜਾ ਕੇ ਸਿੱਧੀ ਤੂੜੀ ਵਾਲ ਦਾ ਭੂਕਣਾ ਹੀ ਪਾਉਣਾ ਵਿੱਚ। ਕਿੰਨੇ ਗੇਜ ਚਾਦਰ ਲੱਗੀ ਆ ਸਾਈਡਾਂ ਤੇ?
ਸਾਈਡ ਇਹਦੇ ਵੀਰ ਜੀ 10 ਗੇਜ ਲੱਗੀ ਆ।
ਹਾਂਜੀ।
ਤੇ ਥੱਲਾ ਇਹਦੇ 8 ਗੇਜ ਲੱਗਿਆ ਵੀਰ ਜੀ। ਇਹਦੇ 683 ਨੰਬਰ ਵਾਇਰਿੰਗ ਆ ਗਿਆ ਵੀਰ ਜੀ ਹਿੱਸੇ ਵਾਲਾ।
8 ਗੇਜ ਥੱਲਾ। ਠੀਕ ਹੈ, 683 ਨੰਬਰ ਵਾਇਰਿੰਗ ਆ। ਬਾਕੀ ਰਿੰਬ ਦੇਖ ਸਕਦੇ ਹੋ, ਪੂਰੇ ਸਾਫ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਤੁਹਾਡੇ ਵਾਸਤੇ ਅੱਜ ਟਰੈਕਟਰਾਂ ਦੀ ਨਹੀਂ ਟਰਾਲੀਆਂ ਦੀ ਵੀਡੀਓ ਲੈ ਕੇ ਆਏ। ਦੇਖ ਸਕਦੇ ਹੋ 7 ਤੋਂ 8 ਟਰਾਲੀਆਂ ਖੜੀਆਂ ਲਾਈਨ ਦੇ ਵਿੱਚ, ਤੇ ਸਾਰੀਆਂ ਟਰਾਲੀਆਂ ਦੀ ਡਿਟੇਲ ਦੱਸਾਂਗੇ, ਸਾਰੀ ਫੁੱਲ ਜਾਣਕਾਰੀ ਦਵਾਂਗੇ। ਤੇ ਬਾਕੀ ਵੀਰ ਬਾਬਲੀ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਵੀਰ ਬਾਬਲੀ, ਹੋਰ ਸਿਹਤਾਂ ਕਾਇਮ ਆ?
ਹੋਰ ਹੱਸੀ ਬਾਈ, ਵਧੀਆ ਵਧੀਆ, ਬਹੁਤ ਵਧੀਆ ਬਾਈ ਜੀ।
ਤੇ ਵੀਰ ਟਰਾਲੀਆਂ ਤਿਆਰ ਕਰਦਾ ਤੇ ਕੋਈ ਅੱਜ ਦਾ ਨਹੀਂ ਕਰਦਾ, ਬਹੁਤ ਪੁਰਾਣਾ ਕੰਮ ਆ ਵੀਰਾਂ ਦਾ।
ਹਾਂਜੀ ਹਾਂਜੀ।
ਤੇ ਆਪਣੀ ਮੇਨ ਆਪਣੀ ਵਰਕਸ਼ਾਪ ਦੀ ਗੱਲ ਕਰੀਏ, ਕਿਹੜੀ ਜਗ੍ਹਾ ਹੈਗੀ ਉਹ?
ਆਪਾਂ ਜੀ ਮੌੜ ਮੰਡੀ, ਮੌੜ ਮੰਡੀ, ਜ਼ਿਲ੍ਹਾ ਬਠਿੰਡਾ।
ਹਾਂਜੀ
ਆਪਾਂ ਹਰ ਬੁੱਧਵਾਰ ਤਲਵੰਡੀ ਸਾਬੋ ਭਾਰਤੀ ਪੈਟਰੋਲ ਪੰਪ ਦੇ ਸਾਹਮਣੇ ਹੁੰਨੇ ਆ ਜੀ।
ਹਾਂਜੀ, ਠੀਕ ਹੈ। ਹਰ ਬੁੱਧਵਾਰ ਭਾਰਤ ਪੈਟਰੋਲ ਪੰਪ ਦੇ ਜਮਾ ਸਾਹਮਣੇ ਤੁਹਾਨੂੰ ਮਿਲਣਗੇ, ਮੌੜ ਮੰਡੀ ਵੀਰਾਂ ਦੀ ਵਰਕਸ਼ਾਪ ਆ। ਤੇ ਟਰਾਲੀਆਂ ਤਿਆਰ ਕਰਦੇ ਤੇ ਕਰਦੇ ਵੀ ਪੂਰੀ ਰੀਝ ਨਾਲ। ਆਹ ਟਰਾਲੀ ਦਾ ਕੀ ਸਾਈਜ਼ ਆ ਬਬਲੀ?
ਇਹ ਵੀਰੇ 11 6 2.25।
11 6 2.25 ਸਾਈਜ਼ ਆ। ਤੇ ਇਹਦਾ ਹਿੱਸਾ ਕਿਹੜਾ ਲੱਗਿਆ ਵਾ?
ਹਿੱਸਾ ਬਾਈ ਜੀ ਇਹਦੇ ਲੱਗੇਗਾ 8 ਨੱਟੀ,
8 ਨਟੀ ਹੱਬ ਆ, 4 ਇੰਚ ਹਿੱਸਾ।
4 ਇੰਚ ਹਿੱਸਾ ਜੀ।
ਠੀਕ ਹੈ, ਜੈਕ ਲੱਗਿਆ ਵਾ।
ਹਾਂਜੀ ਹਾਂਜੀ ਵੀਰੇ,
ਜਿਵੇਂ ਕਿ ਇਹ ਹੁੱਕ ਦੇਖ ਸਕਦੇ ਹੋ ਮਿੱਤਰੋ, ਫਿਨਿਸ਼ਿੰਗ ਪੂਰੀ ਤਕੜੀ ਆ। ਤੇ ਜਿਵੇਂ ਪਾਈਪ ਜੀ ਲਵੇੜ ਜੇ ਦਿੰਦੀ ਆ ਸਾਈਡਾਂ, ਉਹ ਵੀ ਲੁਕੋਤੀ ਜਮਾ, ਉਹ ਸਿਸਟਮ ਬੰਦ ਕਰਤਾ ਜਮਾ ਬਾਬਲੀ, ਹਨਾ।
ਉਹ ਸਿਸਟਮ। ਹਾਂ ਜੀ ਹਾਂ ਵੀਰੇ, ਹਾਂ ਜੀ ਹਾਂ ਵੀਰੇ।
ਤੇ ਹੁਣ ਟਰਾਲੀ ਦੀ ਆਪਾਂ ਸਾਈਡਾਂ ਦੀ ਗੱਲ ਕਰੀਏ, ਕਿੰਨੇ ਗੇਜ ਚਾਦਰ ਲੱਗੀ ਆ ਸਾਈਡਾਂ ਤੇ?
ਸਾਈਡ ਇਹਦੇ ਵੀਰ ਜੀ 10 ਗੇਜ ਲੱਗੀ ਆ ਤੇ ਥੱਲਾ ਇਹਦੇ 8 ਗੇਜ ਲੱਗਿਆ ਵੀਰ ਜੀ।
ਹਾਂਜੀ,
ਇਹਦੇ 683 ਨੰਬਰ ਵਾਇਰਿੰਗ ਆ ਗਿਆ ਵੀਰ ਜੀ ਹਿੱਸੇ ਵਾਲਾ।
8 ਗੇਜ ਥੱਲਾ। ਠੀਕ ਹੈ, 683 ਨੰਬਰ ਵਾਇਰਿੰਗ ਆ। ਬਾਕੀ ਰਿੰਬ ਦੇਖ ਸਕਦੇ ਹੋ, ਪੂਰੇ ਸਾਫ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਇੱਕ ਗੱਲ ਇਹਦੀ ਹੋਰ ਬਾਈ ਬਾਬਲੀ ਦੀ ਸਿਫਤ ਆ, ਹਿੱਸੇ ਦੀ 10 ਸਾਲ ਦੀ ਗਰੰਟੀ ਵੀ ਆ।
10 ਸਾਲਾਂ ਦੀ ਗਰੰਟੀ ਦੂੰ, 3 ਸਾਲ ਦੀ ਪੰਪ ਦੀ ਦੂੰ।
ਠੀਕ ਆ, 3 ਸਾਲ ਦੀ ਪੰਪ ਦੀ ਗਰੰਟੀ ਆ, 10 ਸਾਲ ਦੀ ਹਿੱਸੇ ਦੀ ਗਰੰਟੀ ਆ।
ਤੇ ਆ ਇਹਦੇ ਬਾਈ ਜੀ SR ਦੀ ਚਾਦਰ ਆ ਗਈ ਸਾਰੀ।
ਠੀਕ ਹੈ, ਦੇਖ ਸਕਦੇ ਹੋ ਮਿੱਤਰੋ, ISI mark ਲੱਗਿਆ ਵਾ।
ਆ ਦੇਖੋ, ਇਹ ਟਰਾਲੀ ਵੈਸੇ ਆਪਾਂ ਸੇਲ ਕਰਤੀ ਬਾਈਆਂ ਨੂੰ।
ਠੀਕ ਹੈ, ਜਿਵੇਂ ਕਹੀਏ ਕੁਆਲਿਟੀ ਇਹੀ ਮਿਲੂਗੀ ਟਰਾਲੀ ਦੀ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ, ਇਹੀ ਕੁਆਲਿਟੀ ਮਿਲੂ।
ਤੇ ਵਿੱਚੋਂ ਦੇਖ ਸਕਦੇ ਹੋ ਮਿੱਤਰੋ, ਫਰਸ਼ ਫੁਰਸ਼ ਪੂਰਾ ਚੰਗਾ ਪਿਆ ਹੈਗਾ। ਤੇ ਅੰਦਰਲੀ ਸਾਈਡ ਤਾਂ ਹੀ ਨਹੀਂ ਪੇਂਟ, ਜਿਵੇਂ ਕਿ ਮਾਰ ਕੇ ਮੂਰ ਕੇ ਜਿਵੇਂ ਦਰਸ਼ਨ ਬਾਬਲੀ ਪਵਾ ਦਿੰਦਾ ਵੀ ਆਹ ਚੀਜ਼ ਤੁਹਾਨੂੰ ਦਿੱਤੀ ਆ।
ਹਾਂਜੀ ਹਾਂ, ਬੈੱਡ ਸਮੇਤ ਆ ਵੀਰ ਜੀ।
ਤੇ ਬੈੱਡ ਸਮੇਤ ਆ, ਹਨਾ।
ਜੇ ਟੋਪੀ ਲਾਉਣੀ ਹੋਵੇ ਤਾਂ ਕੱਲੀ ਟੋਪੀ ਲਾਉਣੀ ਆਪਾਂ,
ਠੀਕ ਹੈ, ਤੇ ਜੇ ਬੰਦੇ ਨੇ ਮੰਨ ਕੇ ਚੱਲੋ ਸੋਥੀ ਲਵਾ ਕੇ ਲੈ ਕੇ ਲਾ ਦਿੰਦੇ ਆ ਨਾਲ ਦੀ ਨਾਲ।
ਆਹ ਲਾ ਦਿੰਨੇ ਆ ਵੀਰ ਜੀ, ਕੋਈ ਦਿੱਕਤ ਨਹੀਂ।
ਠੀਕ ਹੈ, ਟੋਪੀ ਲੱਗ ਵੀ ਜਾਂਦੀ ਹੈ ਮਿੱਤਰੋ। ਤੇ ਇਹ ਟਰਾਲੀ ਦਾ ਵਜਨ ਕਿੰਨਾ ਹੈਗਾ ਬਾਬਲੀ?
ਹਾਂਜੀ ਹਾਂ। ਇਹਦਾ ਬਾਈ 14 15 15 ਕੁਇੰਟਲ ਦੇ ਮੰਨ ਕੇ ਚੱਲੋ।
ਠੀਕ ਹੈ, 15 ਕੁ ਕੁਇੰਟਲ ਤਾਂ ਮਿੱਤਰੋ 11 6 2.25, ਸਾਈਜ਼ 2.25 ਆ ਗਿਆ, ਬੈੱਡ 6 ਚੌੜੀ ਆ ਗਈ ਤੇ 11 ਫੁੱਟ ਲੰਬੀ ਆ ਗਈ ਟਰਾਲੀ।
ਹਾਂਜੀ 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 ਬਾਈ ਜੀ।
ਤੇ ਆ ਅੱਗੇ ਆ ਗਈ, ਇਹ ਟਰਾਲੀ ਦੀ ਕੀਮਤ ਕਿੰਨੀ ਜਿਹੜੀ ਆਪਾਂ ਦਿਖਾਈ ਆ ਪਹਿਲਾਂ?
ਇਹਦੀ 1,62,000 ਰੁਪਇਆ ਬਾਈ ਜੀ।
ਹਾਂਜੀ,
ਇਹ ਸੇਲ ਹੋ ਗਈ ਆਪਾਂ, ਇਹ ਦੇਤੀ ਆਪਾਂ 1,48,000 ਦੀ।
ਠੀਕ ਹੈ, ਇਹ ਸੇਲ ਹੋ ਗਈ। ਠੀਕ ਹੈ, 148 ਦੀ ਸੇਲ ਹੋ ਗਈ।
ਹਾਂਜੀ ਹਾਂ ਵੀਰੇ।
ਠੀਕ ਹੈ, ਤੇ ਅੱਗੇ ਆ ਗਈ 1,55,000 ਡਿਮਾਂਡ ਆ ਵੀਰ ਦੀ।
ਇਹ ਵੀ ਵੀਰੇ ਸੇਲ ਕਰਤਾ ਪੀਸ ਆਪਾਂ, ਇਹ ਵੀ ਸੇਲ।
ਠੀਕ ਹੈ, ਇਹ ਵੀ ਸੇਲ ਕਰਤਾ। ਸਾਈਜ਼ ਸੇਮ ਆ
ਇਹਦਾ ਸੇਮ ਸਾਈਜ਼ ਆ ਵੀਰੇ, 11 6 2.25,
ਤੇ ਠੀਕ ਹੈ, ਤੇ ਉਹੀ ਹਿੱਸਾ ਸੇਮ ਆ।
ਉਹੀ ਹਿੱਸਾ ਆ ਗਿਆ ਵੀਰੇ ਇਹਦੇ ਸੇਮ
ਠੀਕ ਹੈ, ਸੇਮ ਹਿੱਸਾ ਆ ਗਿਆ ਮਿੱਤਰੋ। ਤੇ ਹੁਣ ਅੱਗੇ ਆ ਗਈ ਟਰਾਲੀ, ਆ ਵੀ ਉਹੀ ਚੀਜ਼ ਆ ਗਈ ਹੈ ਨਾ।
ਆ ਗਈ। ਉਹ ਆ ਵੀ ਉਹੀ ਚੀਜ਼ ਆ ਗਈ ਤੇ ਟੋਪੀ ਲਾਤੀ ਜੀ ਉੱਪਰ ਤੂੜੀ ਪਰ।
ਠੀਕ ਹੈ, ਇਹਦੇ ਉੱਤੇ ਉਹ ਲੱਗੀ ਵੀ ਹੈ ਜਾਲੀ।
ਹਾਂਜੀ ਹਾਂਜੀ
ਜਿਵੇਂ ਕਹਿ ਦਈਏ ਬਾਈ ਬਾਬਲੀ ਤੋਂ ਟਰਾਲੀ ਲਿਜਾ ਕੇ ਸਿੱਧੀ ਤੂੜੀ ਵਾਲ ਦਾ ਭੂਕਣਾ ਹੀ ਪਾਉਣਾ ਵਿੱਚ ਬੰਦੇ ਨੇ, ਕਿ ਨਹੀਂ?
ਹਾਂਜੀ ਹਾਂਜੀ, ਭੂਪਣਾ ਪਾਉਣਾ ਕੱਲਾ ਜੀ। ਹਾਂਜੀ,
ਤੇ ਆ ਜਿਵੇਂ ਰੰਗ ਨਹੀਂ ਹੋਇਆ, ਰੰਗ ਰੁੰਗ ਆਪਾਂ ਕਰ ਦਿੰਦੇ ਨਾਲ ਦੀ ਨਾਲ, ਜਿਵੇਂ ਵੀ ਇੰਨੇ ਕਿਸੇ ਨੇ ਸੌਦਾ ਕਰ ਲਿਆ।
ਰੰਗ ਕਰ ਦਿੰਨੇ ਆ ਵੀਰੇ, ਕੋਈ ਦਿੱਕਤ ਨਹੀਂ। ਆਪਾਂ ਟਾਟਾ ਦੀਆਂ ਮੋਹਰਾਂ ਹੁੰਦੀਆਂ ਨੇ ਜਿਵੇਂ ਇਹ ਲੁਕ ਜਾਂਦੀਆਂ, ਦੇਖੋ ਜੀ, ਆਹ ਦੇਖੋ ਸਾਰੀਆਂ ਮੋਹਰਾਂ ਜੀ।
ਠੀਕ ਹੈ, ਆਹ ਦੇਖ ਸਕਦੇ ਹੋ। ਠੀਕ ਹੈ, ਜਿਵੇਂ ਕਹੀਏ ਲੋਹਾ ਟਾਟਾ ਦਾ ਲੱਗਿਆ ਵਾ ਹਨਾ, ਤੇ ਸਾਈਡ 10 ਗੇਜ ਆ, ਥੱਲੇ ਫਰਸ਼ 8 ਗੇਜ ਦਾ ਲੱਗਿਆ ਵਾ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂ ਵੀਰੇ। ਥੱਲੇ 8 ਗਏ ਜੀ ਇਹਦੇ
ਤੇ ਬਾਕੀ ਇੱਧਰ ਲੈ ਕੇ ਕਿਹੜਾ ਰਿੰਬ ਜੇ ਦਿਖਾ ਦੀ, ਜੇ ਨਹੀਂ ਆਪਾਂ ਜ਼ਿਆਦਾਤਰ ਦੇਖਦੇ ਆ ਬਬਲੀ ਤਿੜੇ ਜੇ ਰਿੰਬ ਹੁੰਦੇ ਆ।
ਆ ਤੜੇ ਯਾਰ ਰਿੰਮ ਹੁੰਦੇ, ਆਪਣਾ ਰਿੰਬ ਤੜਿਆ ਨਹੀਂ ਹੋਊਗਾ ਜੀ।
ਠੀਕ ਹੈ, ਰਿੰਬ ਰੁੰਬ ਪੂਰੇ ਵਧੀਆ ਕੁਆਲਿਟੀ ਹੋਣਗੇ, ਟਾਇਰ ਟੂਰ ਵੀ ਪੂਰੇ ਚੰਗੇ ਤੇ ਬੇਦਾਗ ਟਾਇਰ ਲੱਗੇ ਵੇ ਆ, ਬੇਦਾਗ ਟਾਇਰ ਲੱਗੇ ਵੇ ਆ।
ਹਾਂਜੀ, ਬੇਦਾਗ ਟਾਇਰ ਆ ਜੀ ਇਹਨੂੰ।
ਤੇ ਇੱਕ ਗੱਲ ਹੋਰ ਬਈ ਬਬਲੀ ਦੀ ਸਿਫਤ ਆ, ਜਿਵੇਂ ਕਹਦੀਏ ਪਹਿਲਾਂ ਦਾ ਡਾਲਾ ਤੁਹਾਨੂੰ ਦਿਖਾਤਾ ਤੇ ਹੁਣ ਇਹਦਾ ਹੋਰ ਸਿਸਟਮ ਕਰਤਾ।
ਪਹਿਲਾਂ ਵਾਲਾ ਹੋਰ ਸਿਸਟਮ ਸੀ, ਇਹਦਾ ਹੋਰ ਸਿਸਟਮ ਕਰਤਾ, ਇਹਦਾ ਗੇਅਰ ਸਿਸਟਮ ਕਰਤਾ ਜੀ ਆਹ।
ਦੇਖ ਜਿਵੇਂ ਬੁੜੀਆਂ ਨਮਾਰੀ ਡਾਉਂਦੀਆਂ ਹੁੰਦੀਆਂ, ਐ ਲੱਗਦਾ ਲੋਕ ਮਗਰਲੇ ਪਾਸਿਓਂ ਟਰਾਲੀ ਦਾ।
ਹਾਂਜੀ ਹਾਂ ਵੀਰੇ।
ਤੇ ਇਹਦਾ ਵੀ ਫਰਸ਼ ਦੇਖ ਸਕਦੇ ਹੋ, ਜਮਾ ਪੂਰਾ ਸਾਫ਼ ਤੇ ਚੰਗਾ ਪਿਆ।
ਇਹਦਾ ਵੀ ਟਾਟਾ ਦੀ ਹੈ ਜੀ। ਹਾਂਜੀ, ਟਾਟਾ ਦਾ ਜੀ ਇਹਨੂੰ ਵੀ
ਤੇ ਇਹ ਸਾਰਾ ਟਾਟਾ ਦਾ ਲੋਹਾ ਲੱਗਿਆ ਵਾ। ਤੇ ਅੰਦਰਲੀ ਸਾਈਡ ਦੇਖ ਸਕਦੇ ਹੋ, ਜਾਲੀ ਜੂਲੀ ਪੂਰੀ ਲੱਗੀ ਵੀ ਆ ਮਿੱਤਰੋ। ਜਿਵੇਂ ਮੈਂ ਕਿਹਾ ਵੀ ਸੀਜ਼ਨ ਆ ਗਿਆ ਤੇ ਕੱਲਾ ਵੀਰ ਨੇ ਭੂਕਣਾ ਡਾਉਣਾ ਵਿੱਚ ਇਹਦੇ।
ਸਾਰੀ, ਇਹ ਵੀ ਟਾਟਾ ਦੀ ਹੈ ਜੀ। ਹਾਂ, ਭੂਪਣਾ ਲਾਉਣਾ। ਦੇਖੋ ਜੀ, ਟਾਟਾ ਦੀ ਕੋਈ ਜਾਲੀ ਇਹਨੂੰ
ਠੀਕ ਹੈ, ਜਾਲੀ ਵੀ ਟਾਟਾ ਦੀ ਆ, ਫਰਸ਼ ਵੀ ਟਾਟਾ ਦਾ, 8 ਗੇਜ ਦਾ ਫਰਸ਼ ਲੱਗਿਆ ਵਾ, ਸਾਈਡਾਂ 10 ਗੇਜ ਦਾ।
8-3 ਦੀ ਚਾਸੀ ਹੈਗੀ ਜੀ।
ਤੇ ਕਰੀ ਹਿੱਸੇ ਤੇ ਮਾਰਦੀ 4 ਇੰਚ ਹਿੱਸਾ ਲੱਗਿਆ ਵਾ। ਜਾਂ ਪੰਪ ਤੁਹਾਨੂੰ ਸਾਹਮਣੇ ਦਿਸੀ ਜਾਂਦਾ, 3 ਸਾਲ ਦੀ ਗਰੰਟੀ ਆ ਉਹਦੀ, 10 ਸਾਲ ਦੀ ਹਿੱਸੇ ਦੀ ਗਰੰਟੀ ਆ।
ਹਾਂਜੀ ਹਾਂ, 3 ਸਾਲ ਦੀ ਪੰਪ ਦੀ ਗਰੰਟੀ, 3 ਸਾਲ ਦੀ ਪੰਪ ਦੀ ਆ ਬਾਈ ਜੀ।
ਤੇ ਬੇਦਾਗ ਟਾਇਰ ਲੱਗੇ ਪਿਆ। ਇਹਦੀ ਕੀਮਤ ਕੀ ਆ
ਇਹਦੀ 1,62,000 ਰੁਪਏ ਜੀ।
ਤੇ ਇਹਦੇ ਵਜਨ ਦਾ ਫਰਕ ਆ ਉਹਨਾਂ ਨਾਲੋਂ?
ਇਹਦਾ ਵਜਨ ਦਾ ਫਰਕ ਹੈ ਜੀ, ਟੋਪੀ ਦਾ ਉੱਤੇ 10,000 ਦਾ ਖਰਚਾ ਟੋਪੀ ਦਾ ਵੱਧ ਗਿਆ ਜੀ ਇਹਦਾ।
ਠੀਕ ਹੈ, ਇਹਦਾ ਕਿੰਨੇ ਵਜਨ ਬਣ ਜਾਂਦਾ ਇਹਦਾ?
ਵਜਨ ਇਹਦਾ 17 ਕੁਇੰਟਲ ਉਤਰੂਗਾ ਜੀ।
ਠੀਕ ਹੈ, 17 ਕੁਇੰਟਲ ਵਜਨ ਆ ਮਿੱਤਰੋ ਇਹਦਾ। ਤੇ ਹੁਣ ਅੱਗੇ ਇੱਕ ਹੋਰ ਟਰਾਲੀ ਆ ਗਈ।
ਇੱਕ ਆ ਗਈ ਵੀਰੇ,
ਇਹ ਜਿਵੇਂ ਕਿ ਜੀ ਪਹਿਲਾਂ ਬਿਨਾਂ ਰੰਗ ਜਿਹੇ ਦਿਖਾਤੀਆਂ, ਹੁਣ ਤੁਹਾਨੂੰ ਰੰਗ ਵਾਲੀ ਤੇ ਲਿਆਏ ਆਪਾਂ ਹਨਾ ਬਬਲੀ।
ਹੁਣ ਰੰਗ ਵਾਲੀ ਦਿਖਾਤੀ ਜੀ
ਤੇ ਇੱਕ ਵਾਰੀ ਇਹ ਡਾਲਾ ਜਿਹਾ ਫੇਰ ਖੋਲਾਂਗੇ, ਪਹਿਲਾਂ ਨੰਬਰ ਤੇ ਮਾਰਦੀ ਕੈਮਰਾ, 75892 99512 ਇਹ ਬਾਈ ਬਬਲੀ ਦਾ ਮੋਬਾਈਲ ਨੰਬਰ ਆ।
ਆ। ਹਾਂਜੀ ਬਾਈ ਜੀ,
ਜੇ ਕਈ ਵਾਰੀ ਵਿੱਚ ਵੀਰ ਹੁੰਦੇ ਆ 6.5 ਸਾਈਜ਼ ਵਾਲੇ ਤਾਂ ਉਹ ਵੀ ਤਿਆਰ ਕਰ ਦਿੰਦਾ ਬਾਈ।
ਉਹ ਵੀ ਮਿਲ ਜੂ ਬਾਈ ਜੀ।
ਇਹ 6 ਆ, 11 ਸਹੀ ਹੈ ਵੀ, ਇਹ 11 6 ਆ।
ਹਾਂਜੀ, 11 6 ਆ ਬਾਈ ਜੀ,
ਇਹਦੇ ਰੰਗ ਪੇਂਟ ਜਿਵੇਂ ਕਿ ਸਾਰਾ ਵੱਜਿਆ ਵਾ।
ਸਾਰਾ ਵੱਜਿਆ ਹੋਇਆ, ਬਗੈਰ ਜੋੜ ਵਾਲੀ ਆਪਣੇ ਫਰਸ਼ ਹੁੰਦਾ ਬਾਈ ਜੀ।
ਠੀਕ ਹੈ, ਜੋੜ ਨਹੀਂ ਹੁੰਦਾ ਫਰਸ਼ ਦੇ ਵਿੱਚ, ਬਿਨਾਂ ਜੋੜ ਵਾਲਾ ਫਰਸ਼ ਮਿੱਤਰੋ।
ਨਾ ਜੀ ਨਾ ਨਾ ਨਾ,
ਬਾਕੀ ਸਫਾਈ ਦੇਖ ਸਕਦੇ ਹੋ, ਬਾਕੀ ਕੰਮ ਦੀ ਵੀ ਯਾਰ ਬਬਲੀ ਸਿਫਤ ਆ ਤੇਰੀ।
ਕੰਮ ਪਰ ਬਾਈ।
ਜਿਵੇਂ ਆਹ ਤਾਂ ਚਲੋ ਆਪਾਂ ਐ ਕਹਿੰਦੇ ਆ ਰੰਗ ਕਰਿਆ ਵਾ, ਚੱਲ ਇਹਦੇ ਬਾਰੇ ਜਾਣਕਾਰੀ ਦੇ ਕੇ ਗਾਂ ਤੁਹਾਨੂੰ ਬਾਈ ਬਬਲੀ ਦਾ ਕੰਮ ਦਿਖਾਵਾਂਗੇ।
ਹਾਂਜੀ ਹਾਂ, ਆਹ ਦੇਖੋ ਜੀ,
ਆਹ ਦੇਖੋ ਕੰਮ ਇੱਧਰ, ਜਿਵੇਂ ਇਹ ਐਂਗਲ ਲੱਗੀ ਆ ਚਾਦਰ ਦੇ ਨਾਲ ਤੇ ਬੈਲਟ ਦਾ ਟਾਂਕਾ।
ਬੇਸ਼ੱਕ ਜੀਭ ਮਾਰ ਲੇ ਬੰਦਾ ਜੀ।
ਠੀਕ ਹੈ, ਆ ਜਮਾ ਉਂਗਲ ਤੱਕ ਨੂੰ ਐ ਮੰਨ ਕੇ ਚਲੋ ਜਮੀ ਰੜਕ ਨਹੀਂ ਪਤਾ ਲੱਗਦੀ ਵੀ ਇੱਥੇ ਬੈਲਟ ਹੋਇਆ ਵਾ, ਤੇ ਇਹ ਹਿਸਾਬ ਨਾਲ ਲੱਗਦਾ ਜਿਵੇਂ ਜੁੜੀਆਂ ਜੜਾਈਆਂ ਆਉਂਦੀਆਂ ਹੁੰਦੀਆਂ।
ਆਹ ਦੇਖੋ। ਹਾਂਜੀ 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 ਹਾਂ ਬਾਈ ਜੀ।
ਜਿਵੇਂ ਇੱਧਰ ਰੰਗ ਵੱਜਿਆ ਵਾ, ਇੱਥੇ ਤਾਂ ਪਤਾ ਹੀ ਕੀ ਲੱਗਣਾ ਹਨਾ। ਤੇ ਇਹ ਟਰਾਲੀ ਕਿੰਨੀ ਕੀਮਤ ਦੀ ਹੈ?
ਹਾਂਜੀ ਹਾਂ ਵੀਰੇ। ਇਹਦਾ ਬਾਈ ਜੀ ਮੰਗਿਆ ਆਪਾਂ 1.5 ਲੱਖ ਰੁਪਈਆ।
ਠੀਕ ਹੈ, 1.5 ਲੱਖ ਰੁਪਿਆ ਡਿਮਾਂਡ ਆ, ਤੇ ਜੇ ਤੁਸੀਂ ਵੀਡੀਓ ਦੇਖ ਕੇ ਆਓਗੇ ਮਾਨਤਾਨ ਬਾਬਲੀ ਤੋਂ ਕਰਵਾ ਦਾਂਗੇ।
5000 ਰੁਪਈਆ ਹੁਣ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਚੱਕੋ ਮਿੱਤਰੋ, 5000 ਰੁਪਿਆ ਘੱਟ ਜੂ ਸਿੱਧਾ ਸਿੱਧਾ।
ਸਿੱਧਮ ਸਿੱਧਾ ਵੀਰੇ।
ਠੀਕ ਹੈ, ਤੇ ਆਹ ਰੰਗ ਹੋਇਆ ਵਾ, 1.5 ਲੱਖ ਰੁਪਿਆ ਡਿਮਾਂਡ ਹੈ, 1.45 ਦੀ ਰਹਿ ਗਈ ਜੇ ਦੇਖ ਕੇ ਆਉਣੇ ਹੁਣ।
ਹਾਂਜੀ ਹਾਂ,
ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਅਸੀਂ ਲਾਤਾ, ਤੇ ਹਰ ਸਾਈਜ਼ ਦੀ ਟਰਾਲੀ ਤਿਆਰ ਕਰਦਾ, ਚਾਹੇ 16 ਫੁੱਟੀ ਕਰਾ ਲਿਓ।
ਕੋਈ ਮਰਜ਼ੀ ਕਰਾ ਲਿਓ ਬਾਈ ਜੀ।
ਤੇ ਆ ਵੀ 11 ਸੀ ਆ, ਇਹਦੀ 1.55 ਡਿਮਾਂਡ ਆ।
ਇਹ ਵੀ 1100 ਆ ਗਈ ਜੀ। ਇਹਦੀ 155 ਆ ਗਈ ਜੀ।
ਤੇ ਇਹਦੇ ਫਰੰਟ ਤੋਂ ਵੀ ਡਿਜ਼ਾਈਨਾਂ ਦਾ ਫਰਕ ਆ ਹਨਾ ਬਾਬਲੀ ਸਾਰੀਆਂ ਟਰਾਲੀਆਂ ਦੇ।
ਹਾਂਜੀ ਹਾਂਜੀ ਵੀਰੇ, ਸਾਰੀਆਂ ਦੇ
ਜਿਵੇਂ ਕਹਦੀ ਇਹ ਮੂਹਰੋਂ ਹੋਰ ਹੋਊ, ਪਿੱਛੋਂ ਹੋਰ ਹੋਊ ਹਰੇਕ ਟਰਾਲੀ।
ਪਿੱਛੋਂ ਹੋਰ। ਹਾਂਜੀ
ਤੇ ਇਹਦੇ ਵੀ ਦੇਖ ਸਕਦੇ ਹੋ ਆਹ ਐਂਗਲਾਂ ਜਿਵੇਂ ਮਜ਼ਬੂਤੀ ਲੱਗੀ ਵੀ ਆ ਪੂਰੀ ਫੁੱਲ।
ਹਾਂਜੀ ਹਾਂ, ਇਹਦੇ ਹੋਰ ਡਿਜ਼ਾਈਨ ਆ ਗਿਆ, ਉਹਦੇ ਹੋਰ ਡਿਜ਼ਾਈਨ ਪਤਾ ਜੀ।
ਤੇ ਠੀਕ ਹੈ, ਉਹਦੇ ਹੋਰ ਆ, ਇਹਦੇ ਡਾਲੇ ਦਾ ਵੀ ਫਰਕ ਹੋਊ ਮੈਨੂੰ ਲੱਗਦਾ ਉਹਦੇ ਨਾਲੋਂ।
ਹਾਂਜੀ,
ਇੱਧਰ ਲੈ ਆਈ ਕਿਹਨਾਂ ਦੇਖ ਸਕਦੇ ਹੋ ਮਿੱਤਰੋ, ਟਾਇਰ ਟੂਰ ਰੈਂਪ ਰੂੰਪ। ਤੇ ਆਹ ਜ਼ਿਆਦਾਤਰ ਟਰਾਲੀਆਂ ਦੇ ਤੁਸੀਂ ਦੇਖੇ ਹੋਣਗੇ ਤੜਕੇ ਹੋਣਗੇ, ਜਿਵੇਂ ਪੇਂਟ ਵੀ ਨਹੀਂ ਕਿਤੇ ਵੱਜਿਆ ਵਾ, ਦੇਖ ਸਕਦੇ ਹੋ ਪੂਰਾ ਸਾਫ਼ ਰੈਂਪ ਪਿਆ ਜਮਾ।
ਆ ਤੜਕੇ ਹੋਣਗੇ ਆਪਣੀ ਟਰਾਈ
17 ਕੁਆਂਟਲ ਪਹਿਲਾਂ ਟਰਾਲੀ ਦੱਸਿਆ, ਤੇ ਇਹ ਵੀ 16 17 ਕੁਆਂਟਲ ਦੀ ਇਹ ਹੋਊ।
ਨਵੇਂ ਰੰਗ। ਇਹਦਾ 16 ਕੁਆਂਟਲ ਵੇਟ ਆਈ, ਫਰਸੀ ਕੰਡੇ ਤੇ ਚੜਾ ਕੇ ਲੈ ਕੇ ਜਾਵੇ ਅਗਲਾ।
ਠੀਕ ਹੈ, 16 ਕੁਆਂਟਲ weight ਆ ਮਿੱਤਰੋ ਆਹ ਟਰਾਲੀ ਦਾ।
ਇਹਦਾ ਆਹ ਸਿਸਟਮ ਕਰਤਾ ਜੀ, ਇਹਦਾ ਆਹ ਸਿਸਟਮ ਆਹ ਦੇਖੋ ਬਾਈ ਜੀ, ਇਹਦੇ ਵੀ ਫਰਸ਼ ਦਿਖਾ ਦਿਓ।
ਹਾਂਜੀ, ਫਰਸ਼ ਦੇਖ ਸਕਦੇ ਹੋ ਮਿੱਤਰੋ ਪੂਰਾ ਸਾਫ਼ ਪਿਆ ਟਰਾਲੀ ਦਾ,
ਆਹ ਦੇਖੋ ਜੀ ਟਾਟਾ ਦਾ
ਤੇ ਟਾਟਾ ਦਾ ਲੋਹਾ ਲੱਗਿਆ ਵਾ। ਇਹ ਫਰਸ਼ ਸਾਰੀਆਂ ਦੇ ਸੇਮ 8 ਗੇਜ ਹੁੰਦਾ ਆਪਣਾ।
ਸੇਮ 8 ਗੇਜ ਜੀ,
ਠੀਕ ਆ, 8 ਗੇਜ ਫਰਸ਼ ਹੁੰਦਾ, ਸਾਈਡਾਂ 10 ਗੇਜ ਆ। ਤੇ ਜਿਵੇਂ ਕਹਦੀਏ ਬਿਨਾਂ ਰੰਗ ਵਾਲੀਆਂ ਹੀ ਬਾਈ ਬਾਬਲੀ ਕਹਿੰਦਾ ਤਾਂ ਹੀ ਖੜਾ ਕੇ ਰੱਖੀ ਦੀਆਂ, ਕਈ ਵਾਰੀ ਬੰਦੇ ਨੂੰ ਆਉਂਦਾ ਰੰਗ 'ਚ ਮਾਰ ਕੇ ਲੁਕ ਜਾਂਦੇ ਆ ਸਾਰੇ।
ਮਾਰ ਕੇ ਲੁਕ ਜਾਂਦੇ ਜੀ।
ਤੇ ਆਹ ਜਾਲੀ ਲੱਗੀ ਵੀ ਆ ਹਨਾ, ਕੱਲੀ ਜਿਵੇਂ ਟੋਪੀ ਜੀ ਦੀ ਕਮੀ ਆ ਤਾਂ ਦੀ
ਹਾਂਜੀ ਹਾਂ, ਕੱਲੀ ਟੋਪੀ ਦੀ ਕਮੀ ਹੈ ਜੀ
ਟੋਪੀ ਦੀ ਕਮੀ ਆ। ਤੇ ਇਹਦਾ ਡਾਲਾ ਕਿਵੇਂ ਆ? ਇਹਦਾ ਦੂਜੇ ਲੋਟ ਆ ਗਿਆ ਕਿੱਲੀ ਵਾਲਾ ਹਨਾ, ਜਿਵੇਂ ਕਿੱਲੀ ਵਾਲਾ ਡਾਲਾ ਡਾਲਾ ਰਹਿਣਾ ਇਹਦਾ ਵੀ, ਆਹ ਸਿੱਧਾ ਮੜੇ ਜਿਹੇ ਨਾਲ ਅੜਦਾ ਹਨਾ।
ਇਹਦਾ। ਹਾਂ ਜੀ, ਕਿੱਲੀ ਵਾਲਾ ਆ ਗਿਆ ਜੀ। ਹਾਂਜੀ ਹਾਂ ਹਾਂਜੀ ਹਾਂ,
ਤੇ ਹੁਣ ਆਹ ਟਰਾਲੀ ਤੇ ਆਉਣੇ ਆ, ਤੇ ਇਹਦੇ ਹੈਂਡਲ ਦੂਜੇ ਲੋਟ ਲਾਤਾ ਹਨਾ ਬਾਬਲੀ।
ਇਹਦਾ ਹੈਂਡਲ ਦੂਜੇ ਲੋਟ ਲਾਤਾ ਜੀ।
ਠੀਕ ਹੈ, ਐਸ ਰੋਡ ਗੇਟ ਵਾਂਗੂ ਜਿਵੇਂ ਬਾਹਰ ਖੁੱਲ ਜਾਂਦੇ ਆ।
ਹਾਂਜੀ ਹਾਂ
ਖੁੱਲ ਦੇਖ ਸਕਦੇ ਹੋ ਮਿੱਤਰੋ ਪੂਰਾ ਫੁੱਲ ਰੈਲਾ। ਤੇ ਇਹਦਾ ਹੁਣ ਜਿਵੇਂ ਆਪਾਂ ਫਰਸ਼ ਜੀ ਤੋਂ ਸ਼ੁਰੂ ਕਰਦੇ ਹਾਂ, ਦੇਖ ਸਕਦੇ ਹੋ ਪੂਰਾ ਚੰਗਾ ਪਿਆ। ਇਹ ਮੀਂਹ ਜਿਵੇਂ ਕਹਿੰਦੀ ਇੱਕ ਦੋ ਮੀਂਹ ਚੱਲੇ ਪਿਆ ਇਹਦੇ ਹਨਾ ਬਾਬਲੀ।
ਹਾਂਜੀ ਹਾਂ, ਇਹ ਤਾਂ ਬਾਈ ਗਰਾਊਂਡ 'ਚ ਖੜੀ ਸੀ, ਹੁਣ ਕੱਢ ਕੇ ਲੈਤੀ, ਅੱਜ ਸੇਲ ਹੋ ਗਈ ਇਹ ਪੀਸ।
ਠੀਕ ਹੈ, ਇਹ ਵੀ ਸੇਲ ਹੋ ਗਈ।
ਪਹਿਲੀ ਮੰਡੀ ਤੇ ਆਈ ਸੀ, ਉਹਦੀ ਸੇਲ ਹੋ ਗਈ ਤੜਕੇ ਪਹਿਲੀ।
ਠੀਕ ਹੈ, ਬਾਬਲੀ ਵੀਰ ਦਾ ਨਾਂ ਹੈਗਾ, ਘੁੰਮਣ ਕਲਾਂ ਪਿੰਡ ਆ, ਤੇ ਇਹਦੀ ਹੱਬ ਵੀ ਮੈਨੂੰ ਲੱਗਦਾ ਵੱਧ ਨਟ ਵਾਲੀ ਹੈ।
ਇਹਦੀ 10 ਨੱਟੀ ਹੱਬ ਆ ਗਈ ਬਾਈ ਜੀ।
ਠੀਕ ਹੈ, 10 ਨਟੀ ਹੱਬ ਆ, ਟਾਟਾ ਦਾ ਹਿੱਸਾ ਲੱਗਿਆ ਹਨਾ।
ਹਾਂਜੀ ਹਾਂ ਵੀਰ ਜੀ, 4 ਇੰਚੀ ਜੀ, 10 ਨੱਟੀ ਹੱਬ ਆ ਗਈ ਜੀ ਇਹਦੀ।
4 ਇੰਚ ਵੀ ਆ ਹਿੱਸਾ, 4 ਇੰਚ ਹਿੱਸਾ, ਲਿਫਟ ਲੱਗੀ ਵੀ ਆ। ਬਾਕੀ ਦੇਖ ਸਕਦੇ ਹੋ ਮਿੱਤਰੋ ਸਫਾਈ ਪੂਰੀ ਫੁੱਲ ਆ ਕੰਮ ਦੀ। ਜਿਵੇਂ ਜੇ ਕੋਈ ਵੀਰ ਟਰਾਲੀ ਲੈ ਗਿਆ ਤੇ ਲਾਂਭੇ ਵਾਲਾ ਕੰਮ ਨਹੀਂ ਹੈਗਾ ਜਮੀ।
ਨਾ ਜੀ ਵੀਰੇ।
ਪਾਈਪ ਜਮਾ ਹਾਈਡ ਕਰੀ ਵੀ ਹੈ, ਜਿਵੇਂ ਕਿ ਸਾਈਡਾਂ ਸੁੱਡਾਂ ਲਿਬੜਨ ਵਾਲਾ ਕੰਮ ਵੀ, ਇਹ ਵੀ ਚੱਕ ਕੇ ਪਾਈ ਤੇ ਮੁੜ ਕੇ ਸਮਾਈ ਪਾਈਪ ਉੱਥੇ।
ਹਾਂਜੀ ਹਾਂ ਜੀ ਹਾਂ ਵੀਰੇ,
ਤੇ ਵੀਰ ਦਾ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਗੱਲਬਾਤ ਕਰਕੇ ਟਰਾਲੀ ਲਿਜਾ ਸਕਦੇ ਹੋ। ਆਹ ਟਰਾਲੀ ਦਾ ਵਜਨ ਕਿੰਨਾ?
ਇਹਦਾ ਵੀਰੇ 16 ਕੁਇੰਟਲ 72 ਕਿਲੋ ਵਜਨ ਉਤਰਿਆ, ਸਭ ਤੋਂ ਹੈਵੀ ਉਤਰਿਆ ਜੀ ਇਹ।
ਕਿੰਨੇ ਕਿਹਾ ਜੀ? ਠੀਕ ਹੈ, 16 ਕੁਇੰਟਲ 72 ਕਿਲੋ।
ਹਾਂ, ਤੁਲਮੀ ਦਿੱਤੀ ਹੈ ਜੀ ਆਪਾਂ ਇਹ।
ਠੀਕ ਹੈ, ਤੁਲਮੀ ਦਿੱਤੀ ਹੈ, 16 ਕੁਇੰਟਲ 72 ਕਿਲੋ ਵਜਨ ਆ ਟਰਾਲੀ ਦਾ ਮਿੱਤਰੋ।
ਹਾਂਜੀ ਹਾਂ।
ਗੱਲਬਾਤ ਕਰਕੇ ਟਰਾਲੀ ਲਿਜਾ ਸਕਦੇ ਹੋ। ਤੁਹਾਨੂੰ ਐ ਮੰਨ ਕੇ ਚਲੋ 10 ਤੋਂ 12 ਟਰਾਲੀਆਂ ਦਿਖਾਤੀਆਂ। ਜੇ ਬੁੱਧਵਾਰ ਨੂੰ ਮਿਲਣਾ, ਭਾਰਤ ਪੈਟਰੋਲ ਪੰਪ ਦੇ ਜਮਾ ਸਾਹਮਣੇ ਆ ਤੇ ਨਹੀਂ ਮੌੜ ਮੰਡੀ ਬਾਈ ਦੀ ਵਰਕਸ਼ਾਪ ਆ, ਉੱਥੇ ਆ ਕੇ ਵੀ ਗੱਲਬਾਤ ਕਰਕੇ ਟਰਾਲੀ ਲਿਜਾ ਸਕਦੇ ਹੋ।
ਬਿਲਕੁਲ। ਹਾਂਜੀ ਹਾਂਜੀ
ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ ਬਾਈ।
ਬਹੁਤ ਬਹੁਤ ਧੰਨਵਾਦ।